ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਚਲਾਕ ਖਰਗੋਸ਼ ਦੀ ਕਹਾਣੀ। ਇੱਕ ਜੰਗਲ ਵਿੱਚ ਬਹੁਤ ਸਾਰੇ ਜਾਨਵਰ ਰਹਿੰਦੇ ਸਨ। ਉੱਥੇ ਸਾਰੇ ਹੀ ਪਿਆਰ ਅਤੇ ਮਿਲ-ਜੁਲ ਨਾਲ ਰਹਿੰਦੇ ਸਨ। ਉਸ ਜੰਗਲ ਵਿੱਚ ਇੱਕ ਚਲਾਕ ਅਤੇ ਹੁਸ਼ਿਆਰ ਖਰਗੋਸ਼ ਵੀ ਰਹਿੰਦਾ ਸੀ। ਉਸ ਦਾ ਨਾਂ ਸੀ ਚਿੰਤੂ। ਚਿੰਤੂ ਬਹੁਤ ਚਲਾਕ, ਚੁਸਤ ਅਤੇ ਤੇਜ਼ ਦੌੜਨ ਵਾਲਾ ਸੀ। ਉਹ ਸਾਰੇ ਜਾਨਵਰਾਂ ਵਿੱਚ ਆਪਣੀ ਅਕਲਮੰਦੀ ਲਈ ਮਸ਼ਹੂਰ ਸੀ। ਇੱਕ ਦਿਨ ਜੰਗਲ ਵਿੱਚ ਇੱਕ ਨਵਾਂ ਖ਼ਤਰਾ ਆ ਗਿਆ। ਜੰਗਲ ਦੇ ਨੇੜੇ ਇੱਕ ਸ਼ੇਰ ਆ ਵਸਿਆ, ਜੋ ਹਰ ਦਿਨ ਜਾਨਵਰਾਂ ਨੂੰ ਫੜ ਕੇ ਖਾਣ ਲੱਗਾ। ਸਾਰੇ ਜਾਨਵਰ ਡਰ ਗਏ ਅਤੇ ਇੱਕ ਸਲਾਹ ਕਰਨ ਲੱਗੇ ਸਲਾਹ ਕਰਨ ਲਈ ਇਕੱਠ ਹੋਇਆ। ਸਲਾਹ ਵਿੱਚ ਸਾਰੇ ਜਾਨਵਰਾਂ ਨੇ ਸੋਚਿਆ ਕਿ ਕਿਸੇ ਤਰ੍ਹਾਂ ਤਰੀਕੇ ਨਾਲ ਉਸ ਸ਼ੇਰ ਨੂੰ ਜੰਗਲ 'ਚੋਂ ਕੱਢਣ ਦੀ ਯੋਜਨਾ ਬਣਾਈ ਜਾਵੇ। ਜੰਗਲ ਦੇ ਰਾਜਾ ਹਾਥੀ ਨੇ ਕਿਹਾ, ਸ਼ੇਰ ਨਾਲ ਸਿੱਧੀ ਲੜਾਈ ਕਰਨਾ ਆਸਾਨ ਨਹੀਂ। ਉਸ ਦੇ ਸਾਹਮਣੇ ਸਾਡੇ ਬਹੁਤ ਜ਼ਿਆਦਾ ਜਾਨਵਰ ਮਰ ਜਾਣਗੇ। ਇਸ ਲਈ ਸਾਨੂੰ ਕੋਈ ਚਲਾਕੀ ਭਰਪੂਰ ਯੋਜਨਾ ਬਣਾਉਣੀ ਪਵੇਗੀ। ਸਾਰੇ ਜਾਨਵਰ ਇੱਕ ਦੂਜੇ ਦੀ ਤਰਫ਼ ਦੇਖਣ ਲੱਗੇ। ਉਹ ਸਮਝ ਨਹੀਂ ਸਕੇ ਕਿ ਕੀ ਕਰਨਾ ਹੈ। ਇਹ ਦੇਖ ਕੇ ਚਿੰਤੂ ਖਰਗੋਸ਼ ਨੇ ਕਿਹਾ, ਮੇਰੇ ਕੋਲ ਇੱਕ ਯੋਜਨਾ ਹੈ। ਮੈਂ ਸ਼ੇਰ ਨਾਲ ਵਿਆਹਲਾ ਵਿਆਹਲਾ ਕਰਾਵਾਂਗਾ, ਪਰ ਤੁਹਾਨੂੰ ਮੇਰਾ ਸਾਥ ਦੇਣਾ ਪਵੇਗਾ। ਸਾਰੇ ਜਾਨਵਰ ਹੈਰਾਨ ਹੋਏ, ਪਰ ਉਹਨਾਂ ਨੇ ਸੋਚਿਆ ਕਿ ਚਿੰਤੂ ਬਹੁਤ ਚਲਾਕ ਹੈ, ਇਸ ਲਈ ਉਸ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਦੂਜੇ ਦਿਨ ਚਿੰਤੂ ਸ਼ੇਰ ਕੋਲ ਗਿਆ। ਸ਼ੇਰ ਬਹੁਤ ਖੂੰਖਾਰ ਨਾਲ ਸ਼ੇਰ ਬਹੁਤ ਖੁੰਖਾਰ ਨਾਲ ਕਿਹਾ, ਤੂੰ ਇੱਥੇ ਕੀ ਕਰਨ ਆਇਆ ਹੈ? ਕੀ ਤੂੰ ਨਹੀਂ ਜਾਣਦਾ ਕਿ ਮੈਂ ਤੈਨੂੰ ਖਾ ਜਾਵਾਂਗਾ? ਚਿੰਤੂ ਨੇ ਡਰਨਾ ਥੱਲੇ ਰੱਖਦਿਆਂ ਕਿਹਾ, ਮਹਾਰਾਜ ਸ਼ੇਰ ਮਹਾਰਾਜ, ਮੈਂ ਤੁਹਾਡੇ ਲਈ ਇੱਕ ਖਾਸ ਸੁਨੇਹਾ ਲੈ ਕੇ ਆਇਆ ਹਾਂ। ਸਾਡੇ ਜੰਗਲ ਦੇ ਜਾਨਵਰ ਤੁਹਾਡੀ ਸ਼ਕਤੀਸ਼ਾਲੀ ਹੋਣ ਦੀ ਪੂਰੀ ਸਲਾਹ ਕਰਦੇ ਹਨ।
ਉਹ ਚਾਹੁੰਦੇ ਹਨ ਕਿ ਤੁਹਾਡੀ ਸੇਵਾ ਕਰਨ ਲਈ ਹਰ ਦਿਨ ਤੁਹਾਡੇ ਲਈ ਇੱਕ ਜਾਨਵਰ ਭੇਜਣ। ਇਸ ਤਰ੍ਹਾਂ ਤੁਹਾਨੂੰ ਸ਼ਿਕਾਰ ਦੀ ਮਿਹਨਤ ਨਹੀਂ ਕਰਨੀ ਪਵੇਗੀ ਅਤੇ ਜਾਨਵਰ ਵੀ ਸੁਖੀ ਰਹਿਣਗੇ। ਸ਼ੇਰ ਨੇ ਸੋਚਿਆ ਅਤੇ ਖੁਸ਼ ਹੋ ਕੇ ਕਿਹਾ, ਇਹ ਸਹੀ ਹੈ। ਮੇਰੀ ਮਹਾਨਤਾ ਦੇ ਅਨੁਸਾਰ ਇਹ ਸਹੀ ਫੈਸਲਾ ਹੈ। ਪਰ ਯਾਦ ਰੱਖਣਾ, ਜੇ ਜਾਨਵਰ ਮੇਰੇ ਕੋਲ ਸਮੇਂ 'ਤੇ ਨਹੀਂ ਆਇਆ ਤਾਂ ਮੈਂ ਸਾਰੇ ਜਾਨਵਰਾਂ ਨੂੰ ਮਾਰ ਦਿਆਂਗਾ। ਚਿੰਤੂ ਨੇ ਕਿਹਾ, ਮਹਾਰਾਜ, ਤੁਹਾਡੀ ਹਰ ਆਗਿਆ ਮੰਨ ਲਈ ਜਾਵੇਗੀ। ਪਹਿਲੇ ਦਿਨ ਚਿੰਤੂ ਨੇ ਕਿਹਾ ਕਿ ਉਹ ਸ਼ੇਰ ਕੋਲ ਕੋਲ ਖੁਦ ਜਾਵੇਗਾ। ਉਸ ਨੇ ਦੇਰ ਨਾਲ ਸ਼ੇਰ ਦੇ ਗੁਫਾ ਵਿੱਚ ਜਾਣ ਦੀ ਯੋਜਨਾ ਬਣਾਈ। ਉਹ ਰਸਤੇ ਵਿੱਚ ਇੱਕ ਪੁਰਾਣੇ ਕੂੜੇ ਦੇ ਕੋਲ ਰੁਕਿਆ ਕੂਏ ਦੇ ਕੋਲ ਰੁਕਿਆ। ਕੂਏ ਵਿੱਚ ਝਾੜ ਝਾਕ ਕੇ ਉਸ ਨੂੰ ਆਪਣੀ ਪਰਛਾਈ ਦਿਖਾਈ ਦਿੱਤੀ। ਚਿੰਤੂ ਨੂੰ ਇੱਕ ਚਲਾਕੀ ਸੁੱਝੀ। ਉਸ ਨੇ ਕੂਏ ਵਿੱਚ ਪੱਥਰ ਸੁੱਟਿਆ ਤਾਂ ਪਾਣੀ ਦੇ ਹਿੱਲਣ ਲਹਿਰਾਂ ਬਣ ਗਈਆਂ। ਉਹ ਸਿੱਧਾ ਸ਼ੇਰ ਕੋਲ ਗਿਆ। ਸ਼ੇਰ ਗੁੱਸੇ ਵਿੱਚ ਚੀਕਿਆ, ਤੂੰ ਦੇਰ ਨਾਲ ਕਿਉਂ ਆਇਆ ਹੈ? ਚਿੰਤੂ ਨੇ ਕਿਹਾ, ਮਹਾਰਾਜ, ਮੈਨੂੰ ਮਾਫ਼ ਕਰਨਾ, ਮੈਂ ਸਮੇਂ 'ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਰਸਤੇ ਵਿੱਚ ਮੈਨੂੰ ਦੂਸਰੇ ਸ਼ੇਰ ਨੇ ਰੋਕ ਲਿਆ। ਉਹ ਕਹਿੰਦਾ ਕਹਿੰਦਾ ਹੈ ਕਿ ਉਹ ਇਸ ਜੰਗਲ ਦਾ ਸੱਚਾ ਰਾਜਾ ਹੈ। ਇਹ ਸੁਣ ਕੇ ਸ਼ੇਰ ਗੁੱਸੇ ਨਾਲ ਗਰਬਲਾ ਗਿਆ। ਉਸ ਨੇ ਕਿਹਾ, ਦੂਸਰਾ ਸ਼ੇਰ? ਇਸ ਜੰਗਲ ਵਿੱਚ ਮੇਰੇ ਇਲਾਵਾ ਕੋਈ ਹੋਰ ਸ਼ੇਰ ਨਹੀਂ ਹੋ ਸਕਦਾ। ਮੈਨੂੰ ਉਸ ਨੂੰ ਦੇਖਣਾ ਹੈ। ਉਹ ਕਿੱਥੇ ਹੈ? ਚਿੰਤੂ ਨੇ ਕਿਹਾ, ਮਹਾਰਾਜ, ਉਹ ਕੂਏ ਵਿੱਚ ਰਹਿੰਦਾ ਹੈ। ਜੇ ਤੁਸੀਂ ਚੱਲੋ ਤਾਂ ਮੈਂ ਤੁਹਾਨੂੰ ਉਸ ਦੇ ਪਾਸ ਲੈ ਚੱਲਾਂਗਾ। ਚਿੰਤੂ ਸ਼ੇਰ ਨੂੰ ਕੂਏ ਦੇ ਕੋਲ ਲੈ ਗਿਆ। ਕੂਏ ਵਿੱਚ ਝਾਕਣ ਤੋਂ ਬਾਅਦ ਸ਼ੇਰ ਨੂੰ ਆਪਣੀ ਪਰਛਾਈ ਨਜ਼ਰ ਆਈ। ਉਸ ਨੂੰ ਲੱਗਿਆ ਕਿ ਕੂਏ ਵਿੱਚ ਇੱਕ ਹੋਰ ਸ਼ੇਰ ਹੈ। ਗੁੱਸੇ ਵਿੱਚ ਉਸ ਨੇ ਕੂਏ ਵਿੱਚ ਛਾਲ ਮਾਰੀ, ਪਰ ਕੂਏ ਵਿੱਚ ਪਾਣੀ ਹੀ ਪਾਣੀ ਸੀ। ਸ਼ੇਰ ਡੂੰਘੇ ਪਾਣੀ ਵਿੱਚ ਡੁੱਬ ਗਿਆ ਅਤੇ ਕਦੇ ਬਾਹਰ ਨਾ ਆ ਸਕਿਆ। ਚਿੰਤੂ ਵਾਪਸ ਜੰਗਲ ਵਿੱਚ ਆਇਆ ਅਤੇ ਸਾਰੇ ਜਾਨਵਰਾਂ ਨੂੰ ਸ਼ੇਰ ਦੀ ਮੌਤ ਦੀ ਖ਼ਬਰ ਦੱਸੀ। ਸਾਰੇ ਜਾਨਵਰ ਖੁਸ਼ ਖੁਸ਼ੀ ਨਾਲ ਨੱਚਣ ਲੱਗੇ। ਉਹਨਾਂ ਚਿੰਤੂ ਦੀ ਸਹਾਈ ਦੀ ਬਹੁਤ ਤਾਰੀਫ਼ ਕੀਤੀ। ਇਸ ਤਰ੍ਹਾਂ ਚਿੰਤੂ ਖਰਗੋਸ਼ ਨੇ ਆਪਣੀ ਅਕਲ ਅਤੇ ਚਲਾਕੀ ਨਾਲ ਸਾਰੇ ਜੰਗਲ ਨੂੰ ਸ਼ੇਰ ਦੇ ਖ਼ਤਰੇ ਤੋਂ ਬਚਾ ਲਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਕਲਮੰਦੀ ਅਤੇ ਸਹਿਮਤੀ ਨਾਲ ਕਿਸੇ ਵੀ ਬੜੀ ਖ਼ਤਰੇ ਤੋਂ ਸਮਾਧਾਨ ਕੀਤਾ ਜਾ ਸਕਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।